ਹਾਂਜੀ ਦੋਸਤੋ, ਆਹ ਆਪਣੇ ਹੈਗੀਆਂ ਜੀ ਖਜੂਰਾਂ, ਇਹ ਫਰੀ ਕਿਸਮ ਹੈ, ਇਹ ਬਿਲਕੁਲ ਪੱਕ ਗਈਆਂ ਹੁਣ ਜੀ। ਹੁਣ ਇਹਨਾਂ ਨੂੰ ਆਪਾਂ ਤੋੜ ਕੇ ਇਹਨਾਂ ਦੇ ਛੁਹਾਰੇ ਬਣਾਵਾਂਗੇ। ਇਹ ਇਸ ਤਰ੍ਹਾਂ ਵੀ ਖਾਧੀਆਂ ਜਾਂਦੀਆਂ, ਪਰ ਇਸ ਤਰ੍ਹਾਂ ਇਹ ਜਦੋਂ ਹੁਣ ਤੋੜ ਲਈਆਂ ਤਾਂ 15 ਕੁ ਦਿਨ ਹੀ ਚੱਲਣਗੀਆਂ, ਫਿਰ ਖਰਾਬ ਹੋ ਜਾਂਦੀਆਂ। ਤੇ ਜੇਕਰ ਇਹਨਾਂ ਨੂੰ ਉਬਾਲ ਕੇ ਪਾਣੀ 'ਚ ਛੁਹਾਰੇ ਬਣਾ ਲਈਏ, ਫਿਰ ਇਹ 2-3 ਸਾਲ ਨਹੀਂ ਖਰਾਬ ਹੁੰਦੀਆਂ। ਇਸ ਕਰਕੇ ਇਹਨਾਂ ਨੂੰ ਹੁਣ ਆਪਾਂ ਤੋੜ ਕੇ ਲੈ ਕੇ ਜਾਂਦੇ ਆ ਉਬਾਲਣ ਵਾਸਤੇ। ਇਹ ਜੀ ਆਪਾਂ ਪਾਣੀ ਉਬਾਲ ਲਿਆ ਕੜਾਹੀ ਦੇ ਵਿੱਚ, ਤੇ ਆਹ ਇੱਧਰ ਖਜੂਰਾਂ ਵੀ ਤੋੜ ਲਈਆਂ, ਤੇ ਹੁਣ ਇਹਨੂੰ ਆਪਾਂ ਪਾਉਣੇ ਆ ਕੜਾਹੀ ਦੇ ਵਿੱਚ। ਆਪਾਂ ਇਹਨਾਂ ਨੂੰ ਆਹ ਤੋੜ ਲਈਏ ਜਿਹੜੀਆਂ ਰਹਿੰਦੀਆਂ। ਇਹ ਤੋੜਨੀਆਂ ਬਹੁਤ ਔਖੀਆਂ ਇਹਨਾਂ ਦੇ ਨਾ, ਮਜ਼ਬੂਤ ਬਹੁਤੀਆਂ ਲੱਗੀਆਂ ਟਾਹਣੀਆਂ ਤੇ। ਇਸ ਤਰ੍ਹਾਂ ਇਹਨਾਂ ਨੂੰ ਤੋੜ ਕੇ ਆਪਾਂ ਪਾਣੀ 'ਚ 15-20 ਮਿੰਟ ਉਬਾਲ ਲਾਂਗੇ। ਇਹਨਾਂ ਨੂੰ ਥੋੜ੍ਹੀ ਥੋੜ੍ਹੀਆਂ ਕਰ ਕਰ ਆਪਾਂ ਪਾਣੀ 'ਚ ਸੁੱਟਾਂਗੇ। ਵਿੱਚ ਜਿਹੜੀਆਂ ਖਰਾਬ ਆ ਆਪਾਂ ਬਾਹਰ ਕੱਢੀ ਜਾਵਾਂਗੇ ਨਾਲ ਦੀ ਨਾਲ। ਚਲੋ, ਇਸ ਲੋਟ ਚੱਕ ਕੇ ਪਾ ਦਿੰਦੇ ਸਾਰੀਆਂ। ਇਸ ਤਰ੍ਹਾਂ ਪਾਤੀਆਂ ਤੇ ਆਪਾਂ ਪਾਣੀ ਹੋਰ ਪਾ ਦਿੰਦੇ ਥੋੜ੍ਹਾ ਜਿਹਾ। ਇਹਨੂੰ 15-20 ਮਿੰਟ ਉਬਾਲਾਂਗੇ। ਉਬਾਲਣ ਤੋਂ ਬਾਅਦ ਇਹਨੂੰ ਫਿਰ ਲਾਹ ਲਾਂਗੇ।